ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਇੱਕ ਪਾਰਟ ਲੈ ਕੇ ਆਏ ਹਾਂ ਜੀ ਕੈਪ ਦਾ। ਬੇਬੀ ਕੈਪ ਬਣਾਈ ਸੀ ਪਹਿਲਾਂ, ਦੋ ਪਾਰਟ ਆਪਾਂ ਪਾਤੇ, ਇਹ ਪਾਰਟ 3 ਹੈ ਜੀ। ਭੈਣਾਂ ਨੇ ਕਮੈਂਟ ਕੀਤੇ ਸੀਗੇ ਜੀ ਵੀ ਸਾਨੂੰ ਕੁੰਡੇ ਘਟਾਉਣ ਦਾ ਪਤਾ ਨਹੀਂ ਲੱਗਿਆ, ਵੀਡੀਓ ਦੁਬਾਰੇ ਬਣਾ ਕੇ ਦਿਖਾਓ, ਤੇ ਆਪਾਂ ਭੈਣਾਂ ਦੀ ਡਿਮਾਂਡ ਤੇ ਵੀਡੀਓ ਦੁਬਾਰੇ ਬਣਾ ਕੇ ਦਿਖਾ ਰਹੇ ਹਾਂ ਜੀ। ਆਹ ਦੇਖੋ ਜੀ, ਪ੍ਰੋਸੈਸ ਸਾਰਾ ਉਵੇਂ ਹੈ ਜੀ ਆਪਣਾ। ਇੱਥੋਂ ਆਪਾਂ ਪਾਈਆਂ ਸੀਗੀਆਂ ਜੀ ਪਰੂਨੇ, 80 ਕੁੰਡੇ ਲਏ ਆ ਜੀ, 40 ਜੋਟੇ। ਇਹ ਕੈਪ ਆਪਾਂ 6 ਮਹੀਨਿਆਂ ਤੋਂ ਲੈ ਕੇ ਸਾਲ ਦੇ ਬੱਚੇ ਦਾ ਬਣਾਇਆ ਜੀ। 6 ਸਲਾਈਆਂ ਪਾਈਆਂ ਜੀ ਆਹ ਆਪਾਂ, ਤਿੰਨ ਉਲਟੀਆਂ ਉਧਰਲੇ ਪਾਸੇ ਉਲਟੇ ਪਾਸਿਓਂ, ਤਿੰਨ ਉਲਟੀਆਂ ਸਿੱਧੇ ਪਾਸਿਓਂ, ਤੇ ਆ ਪਿੰਕ ਦੀਆਂ ਪਾਈਆਂ ਜੀ ਆਪਾਂ ਚਾਰ, ਦੋ ਉਲਟੀਆਂ ਪਾਈਆਂ, ਦੋ ਸਿੱਧੀਆਂ ਪਾਈਆਂ। ਆਹ ਫੇਰ 6 ਪਾਈਆਂ, ਚਾਰ ਪਾਈਆਂ, 6 ਪਾਈਆਂ। ਕੈਪ ਥੋੜਾ ਜਿਹਾ ਹੋਰ ਵੀ ਵੱਡਾ ਬਣਦਾ ਜੀ। ਜਿਹੜੀਆਂ ਆਪਾਂ ਪਿੰਕ ਦੀਆਂ ਦੋ ਬਣਾਈਆਂ ਨੇ, ਇਹ ਚਾਰ ਲਾਈਨਾਂ ਬਣਦੀਆਂ ਜੀ ਇੱਥੇ, ਚਾਰ ਚਾਰ ਸਲਾਈਆਂ ਦੀਆਂ, ਫੇਰ ਕੁੰਡੇ ਘਟਣ ਲੱਗਦੇ ਆ। ਤੇ ਆਪਾਂ ਤਾਂ ਵੀ ਭੈਣਾਂ ਨੂੰ ਵੀ ਕੁੰਡੇ ਘਟਾ ਕੇ ਦੱਸਣਾ ਜੀ, ਵੀਡੀਓ ਪਾਉਣੀ ਹੈ ਦੁਬਾਰੇ। ਤੇ ਵੀਡੀਓ ਸਕਿੱਪ ਨਾ ਕਰਿਆ ਕਰੋ ਭੈਣੋ, ਵੀਡੀਓ ਸਾਰੀ ਦੇਖਿਆ ਕਰੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਫੇਰ ਹੀ ਵੀਡੀਓ ਡਿਜ਼ਾਈਨ ਦਾ ਪਤਾ ਲੱਗਦਾ। ਤੇ ਥੋੜੀ ਜਿਹੀ ਮੈਥੋਂ ਵੀ ਮਿਸਟੇਕ ਹੋਈ ਹੈ ਵੀ ਨਹੀਂ ਪ੍ਰੋਪਰ ਦੱਸਿਆ ਗਿਆ। ਤੇ ਚਲੋ ਜੀ, ਆਪਾਂ ਤੁਹਾਨੂੰ ਦੁਬਾਰੇ ਬਣਾ ਕੇ ਦਿਖਾ ਰਹੇ ਹਾਂ ਕੁੰਡੇ ਘਟਾ ਕੇ, ਤੇ ਸਾਰੀ ਵੀਡੀਓ ਦੇਖਿਓ ਹੁਣ ਸ਼ੁਰੂ ਤੋਂ ਲੈ ਕੇ ਐਂਡ ਤੱਕ। ਲਓ ਜੀ, ਆਹ ਸਲਾਈਆਂ ਜਦੋਂ ਆਪਾਂ ਪੂਰੀ ਕੈਪ ਬਣਾਉਣੀ ਹੈ ਜੀ, ਉਦੋਂ ਤਾਂ ਇਹ ਤਿੰਨ ਪੈਂਦੀਆਂ ਨੇ, ਉਲਟੇ ਪਾਸੇ ਦੋ ਉਲਟੀਆਂ ਤੇ ਸਿੱਧੇ ਪਾਸੇ ਇੱਕ ਸਿੱਧੀ। ਜਦੋਂ ਚੌਥੀ ਸਿਲਾਈ ਆਪਣੀ ਸਿੱਧੇ ਪਾਸੇ ਜਾਂਦੀ ਹੈ, ਉਦੋਂ ਕੁੰਡੇ ਘਟਣ ਲੱਗਦੇ ਆ। ਆਪਾਂ ਇੱਕੋ ਹੀ ਸਿਲਾਈ ਪਾਈ ਹੈ ਜੀ, ਕਿਉਂਕਿ ਆਪਾਂ ਡਿਜ਼ਾਈਨ ਹੀ ਦੱਸਣਾ ਹੈਗਾ, ਤਾਂ ਕਰਕੇ ਆਪਾਂ ਇੱਕ ਸਿਲਾਈ ਪਾਈ ਹੈ। ਤੇ ਹੁਣ ਆਪਾਂ ਘਟਾਉਣੇ ਆ ਜੀ ਕੁੰਡੇ ਤੇ ਤੁਹਾਨੂੰ ਦੱਸਦੇ ਹਾਂ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਆਪਾਂ ਬੁਣਾਂਗੇ ਜੀ ਇੱਥੇ 6 ਕੁੰਡੇ। ਆ ਦੇਖੋ ਜੀ, ਆ 6 ਕੁੰਡੇ ਆਪਾਂ ਬਣਾ ਲਏ ਜੀ, ਤੇ ਹੁਣ ਆਪਾਂ ਦੋ ਦਾ ਇੱਕ ਬਣਾਵਾਂਗੇ ਜੀ। ਆ ਦੇਖੋ ਇਸ ਤਰ੍ਹਾਂ। ਹੁਣ ਫੇਰ ਆਪਾਂ 6 ਬੁਣਾਂਗੇ ਜੀ, 1, 2, 3, 4, 5, 6, ਤੇ ਆ ਦੋ ਦਾ ਆਪਾਂ ਬਣਾਵਾਂਗੇ ਜੀ ਇੱਕ।
1, 2, 3, 4, 5, 6। ਆ ਫੇਰ ਆਪਾਂ 2 ਦਾ 1 ਬਣਾਵਾਂਗੇ ਜੀ ਇੱਥੇ। ਦੇਖੋ ਜੀ, ਇਸ ਤਰ੍ਹਾਂ 1, 2, 3, 4, 5, 6। ਤੇ ਹੁਣ ਫਿਰ ਆਪਾਂ ਇੱਥੇ 2 ਦਾ 1 ਕਰਾਂਗੇ ਜੀ। ਆ ਦੇਖੋ, ਇਸ ਤਰ੍ਹਾਂ 1, 2, 3, 4, 5, 6। ਲਓ ਜੀ, ਫੇਰ 2 ਦਾ 1 ਕਰਤਾ ਜੀ ਆਪਾਂ। 1, 2, 3, 4, 5, 6। ਲਓ ਜੀ, 6 ਤੋਂ ਬਾਅਦ ਫੇਰ ਆਪਾਂ 2 ਦਾ 1 ਬਣਾਵਾਂਗੇ ਜੀ। 1, 2, 3, 4, 5, 6। 6 ਤੋਂ ਬਾਅਦ ਆਪਾਂ ਫੇਰ 2 ਦਾ 1 ਕਰਾਂਗੇ ਜੀ। ਲਓ ਜੀ, 1, 2, 3, 4, 5, 6। 6 ਤੋਂ ਬਾਅਦ ਆਪਾਂ ਫੇਰ 2 ਦਾ 1 ਬਣਾਵਾਂਗੇ ਜੀ। 1, 2, 3, 4, 5, 6। 6 ਤੋਂ ਬਾਅਦ 2 ਦਾ ਫੇਰ 1 ਬਣਾਵਾਂਗੇ ਜੀ ਆਪਾਂ। 1, 2, 3, 4, 5, 6। ਆਪਣੇ ਸਿਰੇ ਤੇ ਆ ਗਏ ਜੀ ਦੋ ਕੁੰਡੇ, ਸਿਰੇ ਤੇ ਆਉਣੇ ਜ਼ਰੂਰੀ ਨੇ ਤੇ ਇਹ ਦੋਨੇ ਆਪਾਂ ਘਟਾਵਾਂਗੇ ਜੀ। ਆ ਦੇਖੋ, ਇਸ ਤਰ੍ਹਾਂ। ਲਓ ਜੀ, ਹੁਣ ਆਹ ਸਿਲਾਈ ਆਪਣੀ ਸਾਰੀ ਉਲਟੀ ਉਲਟੀ ਲੰਘੂਗੀ ਜੀ। ਲਓ ਜੀ, ਆਹ ਸਿਲਾਈ ਆਪਾਂ ਇਹ ਕੁੰਡਾ ਹੁਣ ਬਣਾਵਾਂਗੇ ਜੀ ਆਪਾਂ, ਵੀ ਲਾਹੁਣਾ ਨਹੀਂ। ਆ ਦੇਖੋ ਜੀ, ਪਹਿਲਾਂ ਆਪਾਂ 2 ਦਾ 1 ਕਰਿਆ। ਲਓ ਜੀ, ਸਾਰੀ ਸਿਲਾਈ ਆਪਣੀ ਉਲਟੀ ਉਲਟੀ ਬਣਾ ਕੇ ਆਪਾਂ ਕੰਪਲੀਟ ਕਰਦੇ ਹਾਂ ਜੀ।
ਜੇ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਆਪਾਂ ਸਾਰੀ ਇਹ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲਈ ਤੇ ਹੁਣ ਆ ਗਏ ਜੀ ਆਪਾਂ ਸਿੱਧੇ ਪਾਸੇ। ਪਹਿਲਾਂ ਤਾਂ ਆਪਾਂ 6 ਕੁੰਡੇ ਬੁਣੇ ਸੀਗੇ ਜੀ, 2 ਦਾ 1 ਕਰਿਆ ਸੀ ਤੇ ਹੁਣ ਆਪਾਂ 5 ਕੁੰਡੇ ਬੁਣ ਕੇ 2 ਦਾ 1 ਕਰਾਂਗੇ। ਲਓ ਜੀ, 1, 2, 3, 4, ਆਪਾਂ 5 ਕੁੰਡੇ ਬਣਾ ਲਏ ਜੀ ਤੇ ਆਹ 2 ਦਾ ਆਪਾਂ ਇੱਕ ਬਣਾਵਾਂਗੇ। ਆ ਦੇਖੋ, ਇਸ ਤਰ੍ਹਾਂ ਇਹ ਸਿਲਾਈ ਆਪਾਂ ਸਾਰੀ ਐਂ ਕੰਪਲੀਟ ਕਰਾਂਗੇ ਜੀ। 5 ਬੁਣ ਕੇ 2 ਦਾ 1 ਕਰਾਂਗੇ, ਫੇਰ ਵਾਲੀ ਸਿਲਾਈ ਆਪਣੀ ਆਊਗੀ, 4 ਬੁਣ ਕੇ 2 ਦਾ 1 ਕਰਾਂਗੇ, ਫੇਰ 3 ਬੁਣ ਕੇ 2 ਦਾ 1 ਕਰਾਂਗੇ, ਫਿਰ 2 ਬੁਣ ਕੇ 2 ਦਾ 1 ਕਰਾਂਗੇ ਜੀ। ਤੇ ਫਿਰ ਤੁਹਾਨੂੰ ਅੱਗੇ ਦਿਖਾਉਨੇ ਆ। ਲਓ ਜੀ, ਆਪਾਂ ਘਟਾ ਲਏ ਜੀ ਤੇ ਆਪਾਂ ਹੁਣ ਇੱਕ ਬਣਾ ਕੇ 2 ਦਾ 1 ਕਰਾਂਗੇ ਜੀ। ਇੱਕ ਬੁਣ ਲਿਆ ਜੀ, ਆਪਾਂ 2 ਦਾ 1 ਬਣਾਵਾਂਗੇ ਜੀ। ਸਾਰੀ ਵੀਡੀਓ ਆਪਾਂ ਨਹੀਂ ਬਣਾਈ ਜੀ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ। ਵਿਚਾਲੋਂ ਆਪਾਂ ਗੈਪ ਪਾਤਾ ਸੀ ਥੋੜਾ ਜਿਹਾ। ਲਓ ਜੀ, ਆ ਇੱਕ ਕੁੰਡਾ ਬੁਣ ਕੇ, ਜਦੋਂ ਸ਼ੁਰੂ ਤੋਂ ਆਪਾਂ, ਮੈਂ ਦੁਬਾਰੇ ਵੀ ਦੱਸਦੀ ਹਾਂ, ਜਦੋਂ ਸ਼ੁਰੂ ਤੋਂ ਆਪਾਂ ਕੁੰਡੇ ਘਟਾਉਣੇ ਆ, ਉਦੋਂ ਆਪਾਂ 6 ਬੁਣ ਕੇ 2 ਦਾ 1 ਕਰਦੇ ਆ, ਦੂਜੀ ਸਿਲਾਈ ਆਪਾਂ 5 ਬੁਣ ਕੇ 2 ਦਾ 1 ਕਰਦੇ ਆ, ਫਿਰ ਤੀਜੀ ਸਿਲਾਈ ਆ ਜਾਂਦੀ ਆਪਣੀ, ਫਿਰ ਆਪਾਂ 4 ਬੁਣ ਕੇ 2 ਦਾ 1 ਕਰਦੇ ਆ, ਫਿਰ ਆਪਣੀ ਚੌਥੀ ਸਿਲਾਈ ਆ ਜਾਂਦੀ ਹੈ, ਫਿਰ ਆਪਾਂ 3 ਬੁਣ ਕੇ 2 ਦਾ 1 ਕਰਦੇ ਆ, ਪੰਜਵੀਂ ਸਿਲਾਈ 'ਚ ਆਪਾਂ 2 ਬੁਣ ਕੇ 2 ਦਾ 1 ਕਰਦੇ ਆ। ਤੇ ਹੁਣ ਆਪਾਂ ਇੱਕ ਕੁੰਡਾ ਬੁਣ ਰਹੇ ਹਾਂ ਸੰਨ 'ਚ ਤੇ 2 ਦਾ 1 ਬਣਾ ਰਹੇ ਹਾਂ ਤੇ ਦਿਖਾਉਣੇ ਆ ਜੀ ਤੁਹਾਨੂੰ ਅੱਗੇ। ਲਓ ਜੀ, ਉਮੀਦ ਹੈ ਕਿ ਭੈਣਾਂ ਨੂੰ ਜ਼ਰੂਰ ਸਮਝ ਲੱਗੀ ਹੋਊਗੀ। ਲਓ ਜੀ, ਸਿਰੇ ਤੇ ਆ ਜਾਂਦੀ ਹੈ ਜੀ ਦੋ ਆਪਣੇ, ਇਹਨਾਂ ਦਾ ਵੀ 2 ਦਾ 1 ਕਰਨਾ ਹੁੰਦਾ ਆਪਾਂ। ਦੇਖੋ ਜੀ, ਹੁਣ ਆਹ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਲਓ ਜੀ, ਹੁਣ ਆਪਾਂ ਕੋਈ ਕੁੰਡਾ ਨਹੀਂ ਬੁਣਨਾ ਜੀ ਸੰਨ 'ਚ, ਹੁਣ ਆਪਾਂ ਬਸ 2 ਦਾ 1 ਕਰਦੇ ਜਾਵਾਂਗੇ। ਲਓ ਜੀ, ਇਸ ਤਰ੍ਹਾਂ। ਲਓ ਜੀ, ਦੇਖੋ ਜੀ, ਇਹ ਸਾਰੀ ਸਿਲਾਈ ਬਸ ਆਪਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ ਜੀ, 2 ਦਾ 1। ਲਓ ਜੀ, ਹੁਣ ਆ ਗਈ ਜੀ ਆਪਾਂ ਉਲਟੀ ਸਿਲਾਈ ਤੇ। ਉਲਟੀ ਸਿਲਾਈ ਆਪਾਂ ਉਲਟੀ ਬਣਾਉਣੀ ਆ।
ਲਓ ਜੀ, ਇਹ ਆਪਣੇ ਕੁੰਡੇ ਬਚ ਗਏ ਜੀ 2, 2, 4, 2, 6, 2 ਆ 10। ਇਹਨਾਂ ਦਾ ਵੀ ਆਪਾਂ 2 ਦਾ 1 ਬਣਾਵਾਂਗੇ ਜੀ। ਆ ਦੇਖੋ ਇਸ ਤਰ੍ਹਾਂ। ਲਓ ਜੀ, ਆ ਦੇਖੋ ਜੀ ਇਸ ਤਰ੍ਹਾਂ। ਲਓ ਜੀ, ਇਹਨਾਂ ਨੂੰ ਆਪਾਂ ਬਣਾ ਲੈਂਦੇ ਜੀ ਉਲਟੇ। ਲਓ ਜੀ, ਜਿਹੜੇ ਆਪਣੇ ਆ ਚਾਰ ਕੁੰਡੇ ਹੈ ਜੀ, ਐਂਡ ਦੱਸ ਦਿੰਨੇ ਆਪਾਂ ਤੁਹਾਨੂੰ। ਇਹਨਾਂ ਨੂੰ ਆਪਾਂ ਚਾਰਾਂ ਨੂੰ ਇਹਦੇ ਉੱਤੇ ਦੀ ਸਿੱਟਾਂਗੇ ਜੀ, ਆਹ ਵਾਲੇ ਕੁੰਡੇ ਦੇ। ਲਓ ਜੀ, ਇਹ ਦੇਖੋ ਜੀ, ਆਹ ਆਪਾਂ ਇੱਥੋਂ ਇਹ ਕਰ ਲੈਂਦੇ ਹਾਂ। ਆਹ ਦੇਖੋ ਜੀ, ਬਹੁਤ ਸੋਹਣੀ ਸ਼ੇਪ ਬਣਦੀ ਹੈ ਜੀ ਆਪਣੀ ਕੈਪ ਦੀ। ਦੇਖੋ ਇਸ ਤਰ੍ਹਾਂ। ਲਓ ਜੀ, ਐ ਆਪਣੀ ਕੈਪ ਦਾ ਇੱਥੋਂ ਐਂਡ ਹੁੰਦਾ ਜੀ। ਫਿਰ ਇੱਥੋਂ ਇਹਦੀ ਸਿਲਾਈ ਕਰਕੇ ਤੇ ਆ ਜਿਵੇਂ ਆ ਆਪਣੀ ਇੱਥੋਂ ਸਿਲਾਈ ਹੋ ਜਾਂਦੀ ਹੈ ਤੇ ਇਹਨੂੰ ਐਂ ਚੱਕਣਾ ਹੁੰਦਾ ਜੀ, ਇੱਥੋਂ ਦੀ ਸੂਈ ਕੱਢਣੀ ਹੁੰਦੀ ਹੈ ਆਪਾਂ ਐਂ। ਫਿਰ ਇਹ ਪੱਗ ਦੀ ਤਰ੍ਹਾਂ ਜਿਵੇਂ ਵਲ ਬਣਦੇ ਪੱਗ ਦੇ ਇਕੱਠੀ ਹੋ ਜਾਂਦੀ ਹੈ। ਤੇ ਉੱਤੇ ਕੋਈ ਵੀ ਬਟਨ ਵਗੈਰਾ ਤੁਸੀਂ ਲਾ ਸਕਦੇ ਹੋ, ਤੁਹਾਡੀ ਮਰਜ਼ੀ, ਇੱਕ ਬਟਨ ਵੀ ਲਾ ਸਕਦੇ ਹੋ, ਦੋ ਵੀ ਲਾ ਸਕਦੇ ਹੋ। ਤੇ ਬਣ ਕੇ ਬਹੁਤ ਸੋਹਣੀ ਕੈਪ ਤਿਆਰ ਹੋਈ ਹੈ ਜੀ। ਲਓ ਜੀ, ਸਪੈਸ਼ਲ ਭੈਣਾਂ ਦੀ ਡਿਮਾਂਡ ਤੇ ਬਣਾਇਆ ਜੀ ਦੁਬਾਰੇ ਤੀਜਾ ਪਾਰਟ ਆਪਾਂ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।